ਦੇਖਦੇ ਆ ਦੋਨਾਂ ਚੋਂ ਕਿਹੜਾ ਪਾਉਂਦਾ। ਬਾਬਾ, ਮੈਨੂੰ ਹੱਥ ਨਾ ਲਾਉਣੇ ਪੈ ਜਾਣ, ਧਲਿਆਰਾ ਪੁੱਠਾ ਤੁਹਾਡਾ।
ਮੈਂ ਤਾਂ ਅੱਗੇ ਨੂੰ ਕਿਹਾ ਸੀ, ਮੈਂ ਪੁੱਠਾ ਤੇ
ਨਹੀਂ ਨਹੀਂ, ਊਂ ਤਾਂ ਸਿੱਧਾ ਬਲ ਪਿਆ ਹੋਇਆ।
ਚੱਲ ਵੇਖ, ਨਿਕਲ ਗਿਆ। ਹਾਂ, ਨਿਕਲ ਗਿਆ। ਚੱਲ ਪਾ ਦੇ। ਪੈ ਗਿਆ।
ਲੈਂਥ ਲੁੰਥ ਬਹੁਤ ਆ, ਬੱਚਾ ਹੀ ਆ ਹਜੇ। ਗਰਦਨ ਬਹੁਤ ਜ਼ਿਆਦਾ ਬਰੀਕ ਆ, ਸੱਠ ਪਲੱਸ ਹਾਈਟ ਕਰੀ ਫਿਰਦਾ। ਨਾਗ ਦੀ ਧੌਣ ਨਾਲ ਦਾ ਬੱਚਾ ਦਿਖਾਵਾਂਗੇ ਤੁਹਾਨੂੰ, ਨਵਾਂ ਹੀ ਲਿਆਂਦਾ ਹਜੇ। ਤੇ ਨਾਂ ਵੀ ਸੋਚਦੇ ਆ ਇਹਦਾ ਕੀ ਰੱਖਣਾ, ਕਮੈਂਟਾਂ 'ਚ ਜ਼ਰੂਰ ਦੱਸੋ। ਲੰਬਾ ਲੁੰਬਾ ਵੀ ਫੁੱਲ ਆ ਤੇ ਗਰਦਨ ਤਾਂ ਸੱਪ ਨਾਲ ਦੀ ਆ। ਚੰਗਾ ਬੱਚਾ। ਕਰਦੇ ਆ ਬਲੌਗ ਸ਼ੁਰੂ, ਆ ਜਾਓ ਵੱਧਦੇ ਆ ਬਲੌਗ ਵੱਲ। ਤੇ ਇੱਕ ਬੱਚਾ ਤੁਹਾਨੂੰ ਹੋਰ ਦਿਖਾਵਾਂਗੇ ਇਹ ਤੋਂ ਬਿਨਾਂ। ਜਿਹੜੇ ਦੋ ਨਵੇਂ ਜਾਨਵਰ ਲਿਆਂਦੇ, ਦੋਨੇ ਵਛੇਰੇ ਲਿਆਂਦੇ, ਉਹ ਚਾਲ ਵਾਲਾ ਦੇਖੋ। ਆ ਵੀ ਨਗੀਨਾ ਹੀ ਆ, ਉੱਡਣਾ ਸੱਪ ਆ, ਉੱਡਣਾ ਸੱਪ। ਤੁਰਦਾ ਤਾਂ ਐਂ ਆ ਜਿਵੇਂ ਨਹਿਰ 'ਚ ਕਿਸ਼ਤੀ ਤਰਦੀ ਜਾਂਦੀ ਹੋਵੇ ਨਾ, ਉਵੇਂ ਤੁਰਦਾ। ਤੇ ਬਾਕੀ ਬਰੀਕੀ ਸੁਹੱਪਣ ਵੀ ਬਹੁਤ ਜ਼ਿਆਦਾ ਸੋਹਣਾ, ਹਿੱਕ ਹੁੱਕ ਚੰਗੀ ਆ, ਪਲਿਆ ਸੋਹਣਾ, ਗੋਲ ਪਿਆ ਗਰਦਨ ਤੇ ਕੰਨ ਬਹੁਤ ਛੋਟਾ। ਕੰਨਾਂ 'ਚ ਤਾਂ ਆਪਣੇ ਵਾਲੇ ਡਾਇਮੰਡ ਦਾ ਭੁਲੇਖਾ ਹੀ ਪਾਉਂਦਾ, ਇੰਚੀ ਇੰਚੀ ਦਾ ਕੰਨ ਆ ਤੇ ਉਹ ਵੀ ਕੁੰਡੀ ਵਾਲਾ। ਮਾਰਵਾੜੀ ਮੰਨ ਲਓ ਆਪਾਂ ਬਾਂਤਰਾਂ ਦਾ ਬੱਚਾ ਜੀ, ਚਾਰ ਕੁ ਸਾਲ ਦਾ। ਤੇ ਤੋਰਾ ਤੋਰਾ ਵਿੱਚ ਮੈਂ ਤੋਰੇ ਦੀ ਲਾਸਟ ਤੇ ਵੀਡੀਓ ਲਾਊਂ, ਪੂਰਾ ਬਲੌਗ ਦੇਖ ਲਿਓ ਇੱਕ ਵਾਰ। ਹੁਣ ਆਪਾਂ ਬਲੌਗ ਕਮੈਂਟਾਂ 'ਚ ਜ਼ਰੂਰ ਦੱਸੋ ਵੀ ਇਦਾਂ ਦੇ ਬਲੌਗ ਬਣਾਇਆ ਕਰੀਏ ਜਿਹੜੀ ਆਪਣੀ ਡੇਲੀ ਰੂਟੀਨ ਹੋਵੇ। ਅੱਜ ਤਾਂ ਚਲੋ ਆਪਾਂ ਦੁਪਹਿਰੋਂ ਬਾਅਦ ਦੇ ਬਣਾਏ ਆ। ਜੇ ਤੁਹਾਨੂੰ ਪਸੰਦ ਆਇਆ, ਤੁਸੀਂ ਵਧੀਆ ਰਿਸਪੌਂਸ ਦਿੱਤਾ, ਤਾਂ ਆਪਾਂ ਫਿਰ ਇਹਨੂੰ ਟਰਾਈ ਕਰਾਂਗੇ ਵੀ ਡੇਲੀ ਬਣਾਇਆ ਕਰੀਏ। ਸਵਾਗਤ ਹੈ ਦੋਸਤੋ ਅੱਜ ਦੇ ਬਲੌਗ ਦੇ ਵਿੱਚ। ਜਿਵੇਂ ਤੁਹਾਨੂੰ ਪਤਾ ਹੀ ਹੈ ਤੇ ਆਪਾਂ ਰਾਤ ਮੰਡੀ ਤੋਂ ਵਾਪਸ ਆਏ ਤੇ ਮੀਂਹ ਬਹੁਤ ਜ਼ਿਆਦਾ ਪਿਆ। ਤੇ ਮੀਂਹ ਤੋਂ ਬਾਅਦ ਪਹਿਲਾਂ ਤਾਂ ਅੱਜ ਸਾਰੀ ਦਿਹਾੜੀ ਆਪਣੀ ਸਾਰੀ ਦਿਹਾੜੀ ਹੀ ਆਪਣੀ ਮੰਨ ਲਓ ਸਾਫ ਸਫਾਈ 'ਚ ਹੀ ਲੰਘ ਗਈ। ਪਹਿਲਾਂ ਸਮਾਨ ਸਾਂਭਣ ਸੁੰਭਣ ਦਾ ਹੋ ਜਾਂਦਾ ਤੇ ਉਸ ਤੋਂ ਬਾਅਦ ਜਿਹੜਾ ਆਪਣਾ ਡੇ ਆ, ਆਪਾਂ ਧੁੱਪੇ ਜਾਨਵਰ ਬੰਨੇ ਤੇ ਉਹਨਾਂ ਵਿੱਚ ਦੋ ਚਾਰ ਜਾਨਵਰਾਂ ਦੀ ਫੋਟੋਆਂ ਖਿੱਚੀਆਂ। ਤੇ ਜਿਹੜੇ ਜਿਹੜੇ ਜਾਨਵਰ ਆਪਾਂ ਲਿਆਂਦੇ ਆ ਨਵੇਂ, ਅੱਜ ਅੱਜ ਨਿਊ ਐਂਟਰੀ ਹੋਈ ਆ। ਦੋ ਤਾਂ ਆਪਾਂ ਘੋੜੇ ਲਿਆਂਦੇ ਨਵੇਂ, ਤੁਹਾਨੂੰ ਉਹਨਾਂ ਦੇ ਵਿੱਚ ਕਲਿੱਪਾਂ ਲਾਊਂ। ਤੇ ਇੱਕ ਨੁਕਰਾ ਤੇ ਇੱਕ ਚੰਬਾ। ਚੰਬਾ ਉਹ ਭਰਾਵਾਂ ਲਈ ਹੈ ਜਿਹੜੇ ਕਹਿੰਦੇ ਸੀ ਅਸੀਂ ਵੀ ਰਾਈਡਿੰਗ ਲਈ ਲੈਣਾ। ਰਾਈਡਿੰਗ ਦਾ ਬਹੁਤ ਸਾਫ਼ ਆ ਦੋਸਤੋ, ਵੀਹ ਕਿਲੋਮੀਟਰ ਡੇਲੀ ਅਪ ਡਾਊਨ ਹੁੰਦੀ ਹੈ ਉਹਦੀ। ਤੇ ਸਾਰੇ ਦਿਖਾਉਂਦੇ ਹੁਣ ਤੁਹਾਨੂੰ, ਇੱਕ ਫਾਰਮ ਦਾ ਬਲੌਗ ਦਿਖਾ ਦਿੰਦੇ ਆ। ਤੇ ਉਮੀਦ ਆ ਆਪਾਂ ਇਦਾਂ ਹੀ ਡੇਲੀ ਇੱਕ ਅੱਧਾ ਬਲੌਗ ਪਾਇਆ ਕਰਾਂਗੇ ਡੇਲੀ ਰੂਟੀਨ ਵਾਲਾ। ਤੇ ਦੇਖਿਓ, ਦੇਖ ਕੇ ਦੱਸਿਓ ਕਿਵੇਂ ਲੱਗਿਆ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਇਦਾਂ ਦਾ ਬਲੌਗ ਪਾਈਏ ਜਾਂ ਨਾ ਪਾਈਏ। ਆਜੋ ਕਰਦੇ ਹਾਂ ਸ਼ੁਰੂ। ਲੋ ਵੀ ਮਿੱਤਰੋ, ਇਹ ਖੜੇ ਆ ਜਾਨਵਰ, ਇਹ ਸਾਰੇ ਮੇਲ ਆ। ਤੇ ਉਧਰ ਬਾਬੇ ਹੁਣੇ ਲਾਈ ਜਾਂਦੇ ਆ ਝੁੱਟ ਉਹਦੇ ਨਾਲ। ਚੱਲ ਜੂ ਪਤਾ ਅੱਜ ਜ਼ੋਰ ਚੋਬਰਾਂ ਦਾ। ਦੇਖ ਬਾਬਾ, ਤੇਰੇ ਨਾਲ ਵਿੱਕੀ ਦੇਖ ਲਾ, ਨਵਾਂ ਆਇਆ ਤੇ ਪਹਿਲੇ ਦਿਨ ਹੀ ਲਾਹਤਾ ਤੇ ਇੱਥੋਂ ਲਵਾਇਆ ਨਹੀਂ ਇਹਨੇ। ਅਫਲਾਤੂਨ ਨਾਂ ਜੀ ਇਹਦਾ, ਇਹ ਲਿਆਂਦਾ ਨਵਾਂ।
ਜਾਨਵਰ ਸਾਰੇ ਮੀਂਹ ਨੇ ਪਹਿਲਾਂ ਤਾਂ ਖਰਾਬ ਕੀਤਾ ਪਿਆ ਜਲਸਾ ਸਾਰੇ, ਪਰ ਜਿਵੇਂ ਜਾਨਵਰ ਤੁਹਾਨੂੰ ਆਪਾਂ ਦੱਸਿਆ ਸੀ ਵੀ ਮੀਂਹ ਚੋਂ ਆਏ ਹੋਏ ਆ, ਉਹ ਵਜ੍ਹਾ ਕਰਕੇ ਸਾਰੇ ਜਾਨਵਰ ਧੁੱਪ ਲਵਾਉਣੀ ਵੀ ਜ਼ਰੂਰੀ ਸੀ। ਹੁਣ ਤਾਂ ਦੁਪਹਿਰ ਦਾ ਟਾਈਮ ਹੋ ਗਿਆ, ਧੁੱਪ ਵੀ ਚੱਲੀ ਤੇ ਹੁਣ ਬੰਨ੍ਹਦੇ ਉਹਨਾਂ ਨੂੰ ਟਾਈਮ ਨਾਲ ਅੰਦਰ। ਗੜੇ ਪੈਣ ਨਾਲ ਥੋੜ੍ਹਾ ਜਿਹਾ ਮੌਸਮ ਠੰਡ ਦਾ ਹੋ ਹੋ ਜਾਂਦਾ, ਹੱਥ ਨੂੰ ਦਿਨੇ ਤਾਂ ਫੁੱਲ ਗਰਮੀ ਸੀ। ਤੇ ਇਹ ਜਾਨਵਰ ਖੜ੍ਹੇ ਆ ਦੋਸਤੋ ਆਪਣੇ ਫਾਰਮ ਦੇ ਉੱਤੇ ਫਿਲਹਾਲ, ਤੇ ਬੱਚੇ, ਛੋਟੇ ਬੱਚੇ, ਬੱਚੀਆਂ, ਸਾਰੇ ਤਰ੍ਹਾਂ ਦਾ ਮਾਲ ਖੜ੍ਹਾ ਆਪਣੇ ਕੋਲ। ਜਿੱਦਾਂ ਦਾ ਵੀ ਤੁਹਾਨੂੰ ਚਾਹੀਦਾ, ਨੁਕਰਾ, ਮਾਰਵਾੜੀ, ਚੰਬਾ, ਅਵਲਖ, ਤੇਲੀਆ, ਕਮੈਤ, ਨੀਲੀ, ਸੰਜਾਫ, ਲਾਲ ਚੰਬੀ, ਸਾਰੇ ਤਰ੍ਹਾਂ ਦਾ ਹੀ ਮਾਲ ਮਿਲ ਜੂ ਆਪਾਂ ਨੂੰ। ਆਹ ਖੜ੍ਹੀ ਆਪਣੀ ਰੂਪਰੀ ਤੇ ਇੱਧਰ ਰਾਜਪਰੀ ਖੜ੍ਹੀ ਆ ਛੋਟੀ, ਤੇ ਆਹ ਸੰਜਾਫ ਘੋੜੀ, ਨੁਕਰੀ ਘੋੜੀ, ਮਾਰਵਾੜੀ ਵਛੇਰੀ ਆ, ਤੇ ਆਹ ਵੀ ਕਮੈਤ ਵਛੇਰੀ ਆ ਤੇ ਗਲਡੀ ਚੰਬੀ ਘੋੜੀ ਆ, ਤੇ ਅਫਲਾਤੂਨ ਲਿਆਂਦਾ ਆਪਾਂ ਨਵਾਂ। ਗਰਦਨ ਤਾਂ ਸੱਪ ਦੇ ਬੱਚੇ ਵਰਗੀ ਆ, ਦੇਖ ਸਕਦੇ ਆ ਤੁਸੀਂ। ਹੁਣ ਬਾਬੇ ਹੁਣਾਂ ਦਾ ਧਲਿਆਰਾ ਨਹੀਂ ਪਵਾਇਆ ਇਹਨੇ, ਜ਼ੋਰ ਹੀ ਪਰਖਦੇ ਆ ਦੋਨਾਂ ਕਿਹੜਾ ਪਾਉਂਦਾ। ਬਾਬਾ ਮੈਨੂੰ ਹੱਥ ਨਾ ਲਾਉਣੇ ਪੈ ਜਾਣ, ਧਲਿਆਰਾ ਪੁੱਠਾ ਤੁਹਾਡਾ।
ਮੈਂ ਤਾਂ ਅੱਗੇ ਨੂੰ ਕਿਹਾ ਸੀ, ਮੈਂ ਪੁੱਠਾ ਤੇ
ਨਹੀਂ ਨਹੀਂ, ਊਂ ਤਾਂ ਸਿੱਧਾ ਬਲ ਪਿਆ ਹੋਇਆ।
ਚੱਲ ਵੇਖ, ਨਿਕਲ ਗਿਆ। ਹਾਂ, ਨਿਕਲ ਗਿਆ। ਚੱਲ ਪਾ ਦੇ। ਪੈ ਗਿਆ।
ਲੈਂਥ ਲੁੰਥ ਬਹੁਤ ਆ, ਬੱਚਾ ਹੀ ਆ ਹਜੇ। ਗਰਦਨ ਬਹੁਤ ਜ਼ਿਆਦਾ ਬਰੀਕ ਆ, ਸੱਠ ਪਲੱਸ ਹਾਈਟ ਕਰੀ ਫਿਰਦਾ।
ਹਾਂ, ਕਰ ਮਾਰ।
ਵਛੇਰੀ ਖੜੀ ਹੈ ਜੀ ਇੱਧਰ, ਹਜੇ ਖੁੱਲੇ ਨਹੀਂ ਸਾਡੇ, ਮੀਂਹ ਨਾਲ ਪਾਣੀ ਬਹੁਤ ਜ਼ਿਆਦਾ ਖੜਾ ਸੀ, ਪਹਿਲਾਂ ਪਾਣੀ ਸੁਕਾਇਆ। ਤੇ ਆ ਬੱਚੀ ਦੇਖੋ, ਚੌਂਹਠ ਆਪਣਾ ਬਾਹਠ ਪਲੱਸ ਹੋਈ ਖੜੀ ਆ ਹਜੇ, ਉਮਰੋਂ ਚਾਰ ਦੰਦ ਹੋਣ ਲੱਗੀ ਆ, ਮੰਨ ਲਓ ਤਿੰਨ ਸਾਢੇ ਤਿੰਨ ਸਾਲ ਦੀ ਆ, ਚਾਰ ਦੀ ਮੰਨ ਲਓ, ਤੇ ਬਾਡਾ ਬੁੱਡਾ ਬਹੁਤ ਜ਼ਿਆਦਾ। ਇਹ ਖੜਾ ਆਪਣਾ ਗੁਰਦਿੱਤਾ ਜੀ, ਵਿਜੇ ਰਾਜ ਵਾਲਾ ਬੱਚਾ, ਪੈਂਹਠ ਇੰਚ ਹੋਇਆ ਖੜਾ। ਜਲਦੇ ਆਪਾਂ ਜੈਜੂ ਨੂੰ। ਨਾ ਪੁੱਤ ਯਾਰ, ਜੈ ਰਾਜ ਦੇਵਰਾਜ ਰਣੀਏ ਦਾ ਬੱਚਾ, ਚੈਂਪੀਅਨ ਜੀ, ਸਤਾਹਠ ਇੰਚ ਹਾਈਟ ਹੈ ਇਹਦੀ, ਤੇ ਬੱਚੇ ਬੁੱਚੇ ਬਹੁਤ ਜ਼ਿਆਦਾ ਸੋਹਣੇ ਆਉਣ ਲੱਗ ਗਏ ਇਹਦੀ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਹਨਾ, ਇਹਦੀ ਇੰਟਰੋਡਕਸ਼ਨ ਦੀ ਤਾਂ ਲੋੜ ਹੀ ਨਹੀਂ। ਚੱਲ ਪੁੱਤ ਭੱਜ ਉਧਰ ਨੂੰ। ਲਓ ਵੀ ਮਿੱਤਰੋ, ਕਰਿਓ ਚੈੱਕ। ਆਹ ਹੈਗਾ ਪੰਜ ਕਲਿਆਣਾ ਵਛੇਰਾ, ਚਾਰ ਸਾਲ ਉਮਰ ਆ, ਸਵਾਰੀ ਦਾ ਬਹੁਤ ਚੰਗਾ, ਵੀਹ ਵੀਹ ਕਿਲੋਮੀਟਰ ਤੁਰਦਾ ਰਿਹਾ। ਤੇ ਸਵੇਰੇ ਆਪਾਂ ਇਹਦੀ ਅਲੱਗ ਤੋਂ ਵੀਡੀਓ ਪਾਵਾਂਗੇ, ਵੀਡੀਓ ਬਣੀ ਪਈ ਆ। ਜਿਹੜੇ ਭਰਾ ਸਵਾਰੀ ਵਾਲੇ ਵਛੇਰੇ ਦੀ ਮੰਗ ਕਰਦੇ ਉਹ ਆਹ ਦੇਖ ਲਓ, ਪੰਜ ਕਲਿਆਣਾ ਤੇ ਗਰਦਨ ਹਿੱਕ ਹੁੱਕ ਬਹੁਤ ਚੰਗੀ ਆ, ਗੋਲ ਪਿਆ, ਸਾਊ ਠੰਡਾ, ਚਾਹੇ ਘੋੜੀਆਂ 'ਚ ਬੰਨੀ ਫਿਰੋ। ਸੋ ਜਿਹੜੇ ਵੀਰਾਂ ਨੇ ਸਵਾਰੀ ਲਈ ਘੋੜਾ ਲੈਣਾ ਉਹ ਆਹ ਦੇਖ ਲਓ, ਭਾਅ ਪੜਤੇ ਵਾਲਾ ਤੇ ਚੰਗਾ, ਬਾਲ ਭੌਰੀਆਂ ਸਾਫ਼ ਆ। ਤੇ ਜੇ ਬਰੀਡਿੰਗ ਲਈ ਬੱਚਾ ਲੈਣਾ ਤੇ ਉਹ ਨੁਕਰਾ ਸੱਪ ਵਾਲੀ ਧੌਣ ਵਾਲਾ ਦਿਖਾਉਂਦੇ ਆ। ਆਹ ਜੀ ਸੱਪ ਵਾਲੀ ਧੌਣ ਵਾਲਾ, ਇਹਦਾ ਨਾਂ ਵੀ ਸੋਚਣਾ ਤੇ ਧੌਣ ਧੁਣ ਬਹੁਤ ਜ਼ਿਆਦਾ ਚੰਗੇ, ਉੱਪਰੋਂ ਤਾਂ ਜਮਾਂ ਪਤਲੀ ਹੱਥ 'ਚ ਹੀ ਆ ਜਾਂਦੀ ਧੌਣ ਇਹਦੀ। ਕੰਨ ਕੁੰਨ ਸੁਨੱਖਾ, ਸਿਉਕਾ ਮੰਨ ਲਓ ਹੈ ਹੀ ਨਹੀਂ, ਨਾ ਮਾਤਰ ਹੀ ਇੱਕ ਦੋ ਸਪੋਟ ਹੋਣ ਤਾਂ ਕੀ ਕਹਿਣਾ, ਪਰ ਲੰਬਾ ਲੰਬਾ ਤੇ ਚਮੜੀ ਬਹੁਤ ਬਰੀਕ ਆ ਬੱਚੇ ਦੀ। ਸੋ ਦੋਸਤੋ, ਆਹ ਬੱਚਾ ਵੀ ਆਪਾਂ ਨਵਾਂ, ਦੋਨੇ ਅੱਜ ਹੀ ਆਏ ਆ। ਕਮੈਂਟਾਂ 'ਚ ਜ਼ਰੂਰ ਦੱਸੋ ਕਿਵੇਂ ਲੱਗਿਆ ਤੇ ਬਲੌਗ ਬਾਰੇ ਵੀ ਜਾਣਕਾਰੀ ਜ਼ਰੂਰ ਦਿਓ ਕਿਵੇਂ ਦਾ ਲੱਗਿਆ। ਕਮੈਂਟਾਂ 'ਚ ਆਪਦਾ ਆਪਦਾ ਸੁਝਾਅ ਦਿਓ, ਹੋਰ ਬਣਾਈਏ ਨਾ, ਸੁੰਬ ਸੁੰਬ ਵੀ ਭਾਰੀਏ। ਤੇ ਬਾਕੀ ਦਵਾਂ ਤੁਹਾਨੂੰ ਨੰਬਰ, ਜੇ ਚੱਲਦਾ ਹੋਇਆ ਤਾਂ ਦੋਨਾਂ 'ਚ ਜਿਹੜਾ ਵੀ ਜਾਨਵਰ ਚੱਲਦਾ ਹੋਇਆ ਫੋਨ ਲਾ ਲਿਓ। ਬਾਕੀ ਇਹਨਾਂ ਦੀ ਅਲੱਗ-ਅਲੱਗ ਤੌਰ 'ਤੇ ਨੁਕਰੇ ਦਿਨ ਤਾਂ ਨਵਾ ਨੂੰ ਕੇ ਇੱਕ ਅੱਧੇ ਦਿਨ 'ਚ ਤੁਹਾਡੇ ਲਈ ਫੋਟੋ ਵੀਡੀਓ ਲਿਆਉਂਦੇ ਆ। ਤੇ ਮਿਲਦੇ ਆ ਜਲਦ ਨਵੇਂ ਬਲੌਗ ਨਾਲ, ਦਿਓ ਇਜਾਜ਼ਤ। ਉੱਪਰ ਨੰਬਰ ਚੱਲ ਪਏ, ਡਿਟੇਲ ਲੈ ਲਿਓ। ਧੰਨਵਾਦ।